ਦੋਸਤੋ, ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਘਰ ਵਾਲੀ ਤੇ ਘਰ ਵਾਲਾ ਬੈੱਡ ਦੇ ਉੱਤੇ ਪਏ ਹੁੰਦੇ ਆ ਤੇ ਘਰ ਵਾਲੀ ਕਿਸੇ ਹੋਰ ਨਾਲ ਗੱਲਬਾਤ ਕਰਦੀ ਹੁੰਦੀ ਹੈ ਰਜਾਈ ਦੇ ਵਿੱਚ ਮੂੰਹ ਦੇ ਕੇ। ਤੇ ਜਦੋਂ ਘਰ ਵਾਲੇ ਨੂੰ ਪਤਾ ਲੱਗਦਾ ਵੀ ਮੇਰੀ ਘਰ ਵਾਲੀ ਕਿਸੇ ਨਾਲ ਗੱਲਬਾਤ ਕਰ ਲਈ ਹੈ, ਤੇ ਇੱਕਦਮ ਰਜਾਈ ਚੱਕਦਾ ਤਾਂ ਘਰ ਵਾਲੀ ਦੇ ਦੋ ਤਿੰਨ ਛੰਡ ਦਿੰਦਾ ਤੇ ਫਿਰ ਕਹਿੰਦਾ, ਇਹ ਕੌਣ ਆ? ਉਹ ਕਹਿੰਦੀ ਹੈ, ਮੇਰਾ BF ਆ, ਤੂੰ ਮੈਨੂੰ ਸਮਝਦਾ ਨਹੀਂ, ਤੂੰ ਮੈਨੂੰ ਉਹ ਚੀਜ਼ਾਂ ਨਹੀਂ ਦੇ ਸਕਦਾ ਜਿਹੜਾ ਇਹ ਚੀਜ਼ਾਂ ਦਿੰਦਾ ਮੈਨੂੰ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ? ਦੋਨੇ ਜੀ ਕੈਮਰੇ ਮੂਹਰੇ ਆ ਰਹੇ ਨੇ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ? ਪੰਚਾਇਤੋਂ ਪੰਚਾਇਤੀ ਸਿਸਟਮ ਹੀ ਬਹੁਤ ਹੋਇਆ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ? ਜਾ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਘਰ ਵਾਲੇ ਨੂੰ ਤੰਗ ਕਰਦੀ ਹੈ ਘਰ ਵਾਲੀ, ਕਿਉਂ ਕਰਦੀ ਹੈ, ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ। ਰਜਾਈ ਦੇ ਵਿੱਚ ਕਿਸੇ ਹੋਰ ਮੁੰਡੇ ਨਾਲ ਗੱਲਾਂ ਬਾਤਾਂ ਕਰ ਰਹੀ ਸੀ ਤੇ ਘਰ ਵਾਲੇ ਨੇ ਚੱਕ ਲਈ, ਫਿਰ ਉਸ ਦੀ ਛਿੱਤਰ ਪਰੇਡ ਕੀਤੀ, ਸਮਝਾਇਆ ਬਥੇਰਾ, ਹੋਰਾਂ ਮੁੰਡਿਆਂ ਨਾਲ ਵੀ ਗੱਲਬਾਤ ਸੀਗੀ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਘਰ ਵਾਲੇ ਨੂੰ ਪੁੱਛਦੇ ਆ। ਬਾਈ ਜੀ, ਕੀ ਹਾਲ ਚਾਲ?
ਠੀਕ ਹੈ ਬਈ।
ਕੀ ਗੱਲਬਾਤ ਕੀ ਹੋਈ ਸੀ ਬਾਈ?
ਗੱਲ ਇਹ ਹੋਈ ਬਈ, ਸਾਡੇ ਵਿਆਹ ਨੂੰ ਹਜੇ 3 ਸਾਲ ਹੀ ਹੋਏ ਆ, ਠੀਕ ਹੈ, ਤੇ ਪਰ ਇਹਦੇ ਚਾਲ ਚੱਲਣ ਬਹੁਤ ਖਰਾਬ ਹੋ ਚੁੱਕੀ ਵੀ ਮੈਂ ਪਹਿਲਾਂ ਤਾਂ ਮੈਨੂੰ ਸੀਗਾ, ਪਹਿਲਾਂ ਤੁਹਾਡਾ ਬਹੁਤਾ ਡਾਊਟ ਸੀਗਾ, ਪਰ ਮੁੜ ਕੇ ਮੈਨੂੰ ਪਤਾ ਲੱਗਣ ਲੱਗਾ ਇਹ ਰਜਾਈ 'ਚ ਬਹਿ ਕੇ ਕਿਸੇ ਹੋਰ ਮੁੰਡੇ ਨਾਲ ਗੱਲਾਂ ਕਰਦੀ ਆ, ਤੇ ਮੈਂ ਫੜ ਲਈ ਉੱਤੋਂ।
ਕਿਹਦੇ ਨਾਲ ਗੱਲ ਕਰਦੀ?
ਵੀਰੇ ਕਿਸੇ ਨਾਲ ਨਹੀਂ ਵੀਰੇ, ਮੈਂ ਤਾਂ ਫੋਨ ਵੇਖ ਰਹੀ ਸੀ। ਇਹ ਮੈਨੂੰ ਕਹਿੰਦੇ ਤੁਸੀਂ ਗੱਲ ਕਰ ਰਹੇ ਹੋ, ਇਹ ਕਹਿੰਦਾ ਮੈਂ ਕੰਨ ਲਾ ਕੇ ਸੁਣਿਆ। ਮੈਂ ਕਿਹਾ ਤੁਸੀਂ ਮੈਨੂੰ ਉਦੋਂ ਰਜਾਈ ਲਾ ਦਿੰਦੇ ਮੇਰੇ ਮੂੰਹ ਤੋਂ। ਮੈਨੂੰ ਕਹਿੰਦੇ ਇਹ ਗਲਤ ਇਲਜ਼ਾਮ ਲਾ ਰਹੇ ਆ ਮੇਰੇ 'ਤੇ, ਤੇ ਮੇਰੀ ਸੱਸ ਆ ਕਿਹੜੀ ਉਹ ਵੀ ਇਹੀ ਕੰਮ ਕਰ।
ਗਲਤ ਇਲਜ਼ਾਮ ਲਾ ਰਿਹਾ?
ਗਲਤ ਨਹੀਂ ਇਲਜ਼ਾਮ ਲਾਇਆ, ਇਹ ਕਹਿੰਦੀ ਮੈਂ ਫੋਨ 'ਤੇ ਵੇਖਦੀ ਸੀ, ਮੈਂ ਤਾਂ ਫੋਨ ਚੈੱਕ ਕਰਕੇ ਵੇਖਿਆ, ਘੱਟੋ ਘੱਟ ਪੌਣਾ ਘੰਟਾ ਹੋ ਗਿਆ ਸੀ ਫੋਨ ਲੱਗੇ ਨੂੰ। ਉਹ ਕਿਹਦੀਆਂ ਕਾਲਾਂ ਸੀ ਡਿਟੇਲ ਕਾਲ, ਜੇ ਮੰਨ ਲਓ ਚਲੋ ਹੋਰ ਚੀਜ਼ਾਂ ਦੇਂਦੀ, ਫੋਨ ਕਿੱਧਰ ਲੱਗਿਆ ਹੋਇਆ ਸੀਗਾ?
ਰਜਾਈ ਦੇ ਵਿੱਚ ਵੜ ਕੇ ਕਹਿੰਦੇ ਵੀ ਗੱਲ ਕਰ ਰਹੀ ਸੀਗੀ ਇਹ।
ਹਾਂ, ਮੈਂ ਤੁਹਾਨੂੰ ਦੱਸਿਆ ਨਾ ਬਈ, ਪਹਿਲਾਂ ਪਤਾ ਚੱਕਰ ਕੀ ਸੀ ਯਾਰ, ਜਦੋਂ ਸਾਡਾ ਵਿਆਹ ਹੋਇਆ ਨਾ, ਸਾਲ ਤਾਂ ਇਹਨੇ ਹੋ ਸਕਦਾ ਸਾਡੇ ਘਰ ਦਾ ਭੇਤ ਲੈਂਦੀ ਹੋਵੇ ਨਾ, ਵੀ ਇਹ ਕਿੱਦਾਂ ਦੇ ਆ, ਕਿਵੇਂ ਨੇ ਕਿਵੇਂ ਨਹੀਂ, ਹਨਾ। ਮੁੜ ਕੇ ਤਾਂ ਇਹ ਵੀ ਜਦੋਂ ਉਦੋਂ ਬਾਅਦ ਜਦੋਂ ਮੈਂ ਉਹਨੂੰ ਕੋਈ ਕੰਮ ਕਹਾਂ ਤਾਂ ਵੀ ਇਗਨੋਰ ਮਾਰਨ ਲੱਗ ਗਈ ਸੀ, ਪੁੱਠਾ ਸਿੱਧਾ ਬੋਲਣਾ ਹਨਾ, ਤੂੰ ਆਏ ਆ ਫਲਾਨਾ ਧੌਂਕਾ, ਤੂੰ ਉਹ ਆ, ਤੂੰ ਫਲਾਨਾ, ਜੋ ਪਿੰਡ 'ਚ ਕੋਈ ਜਿਵੇਂ ਕਹਿੰਦੇ ਤੂੰ ਪਿੰਡ 'ਚ ਆਹ ਕੁੜੀ ਨਾਲ ਸੀ ਫਲਾਨੇ ਨਾਲ ਸੀ ਧੌਂਕੇ। ਯਾਰ ਮੈਂ ਕਿਹਾ ਵੀ ਉਹ ਚੀਜ਼ ਜਿਹੜੀ ਅਲੱਗ ਆ, ਤੂੰ ਕਿਹੜਾ ਕਿਸੇ ਨਾਲ ਕਰਕੇ ਨਹੀਂ ਹੋ ਜਾਂ ਕੁਛ ਨਹੀਂ ਨਾ, ਪਰ ਵੀ ਜਿਹੜੀ ਚੀਜ਼ ਮੈਂ ਕਹਿਣਾ ਵੀ ਜਿਹੜਾ ਹੁਣ ਦਾ ਟਾਈਮ ਆ, ਹੁਣ ਆਪਣਾ ਆਪਦਾ ਪਰਿਵਾਰ, ਆਪਦਾ ਪ੍ਰੈਜ਼ੈਂਟ ਵੀ ਇਹ, ਫਿਊਚਰ ਵੀ ਇਹ।
ਮਤਲਬ ਤੂੰ ਕਹਿਣਾ ਚਾਹੁੰਦਾ ਵਿਆਹ ਤੋਂ ਬਾਅਦ ਸੁਧਰ ਜੇ ਬੰਦਾ?
ਹਾਂ, ਉਹ ਤੋਂ ਬਾਅਦ ਤਾਂ ਯਾਰ ਬਈ ਇਹ ਚੀਜ਼ਾਂ ਹਟਣੀਆਂ ਚਾਹੀਦੀਆਂ। ਹੁਣ ਸਾਡੇ 'ਚ ਬਖੇੜਾ ਪੈ ਗਿਆ, ਵੱਧ ਤੋਂ ਜਾਂ ਸਾਡਾ ਤਲਾਕ 'ਤੇ ਕੰਮ ਜਾਊਗਾ, ਜਾਂ ਫਿਰ ਜਮਾਂ ਹੀ ਇੱਕ ਦੂਜੇ ਦੇ ਵੀ ਜਿਹੜੀ ਤਰੇੜ ਪੈ ਗਈ ਉਹ ਭਰੀ ਤਾਂ ਜਾਣੀ ਨਹੀਂ, ਫਿਰ ਉਹ ਕਹਿੰਦੇ ਹੁੰਦੇ ਇੱਕ ਦੂਜੇ ਨੂੰ ਘੁੱਟ ਘੁੱਟ ਕੇ ਜੀਣਾ ਪਊਗਾ।
ਜਦੋਂ ਤੂੰ ਫੋਨ ਤੇ ਗੱਲ ਕਰੀ ਜਾਂਦੀ ਸੀਗੀ ਤੇ ਤੇਰੇ ਘਰ ਵਾਲਿਆਂ ਨੇ ਤੈਨੂੰ ਚੱਕਿਆ, ਤੇ ਤੂੰ ਸੱਚੀ ਗੱਲ ਕਰਦੀ ਪਈ ਸੀ ਕਿਸੇ ਮੁੰਡੇ ਨਾਲ?
ਹਾਂ ਵੀਰੇ ਮੈਂ ਕਰਦੀ ਸੀ। ਮੈਂ ਇਹਨੂੰ ਕਿਹਾ ਸੀ ਮੈਂ ਵਿਆਹ ਕਰਾਉਣ ਲੱਗੀ ਨਹੀਂ, ਮੈਂ ਕਿਹਾ ਮੈਂ ਨਹੀਂ ਕਰਵਾਉਣਾ, ਮੇਰੀ ਗੱਲ ਹੈਗੀ ਹੈ ਕਿਸੇ ਨਾਲ।
ਤੈਨੂੰ ਕਿਹਾ ਸੀ ਇਹ ਗੱਲ?
ਕੁਛ ਨਹੀਂ ਕਿਹਾ ਯਾਰ ਬਾਈ। ਹੁਣ ਤਾਂ ਇਹ ਇੱਕ ਜਦੋਂ ਜਨਾਨੀ ਫੜੀ ਜਾਂਦੀ ਨਾ, ਉਹ 100 ਇਲਜ਼ਾਮ ਲਾਉਣ ਲੱਗ ਜਾਂਦੇ ਬੰਦੇ 'ਤੇ। ਜੇ ਮੈਨੂੰ ਪਹਿਲਾਂ ਦੱਸਦੀ, ਸਾਲ ਮੇਰੇ ਨਾਲ ਸਹੀ ਰਹੀ, ਮੈਨੂੰ ਉਦੋਂ ਵੀ ਨਹੀਂ ਦੱਸਿਆ, ਇਹਨੇ ਤਾਂ ਹੁਣ ਵੀ ਨਹੀਂ ਦੱਸਿਆ, ਹੁਣ ਜੇ ਫੜੀ ਗਈ ਹੁਣ ਕਹਿੰਦੀ ਆ।
ਵੀਰੇ ਮੈਂ ਗੱਲ ਤਾਂ ਉਦੋਂ ਦੀ ਕਰਦੀ ਇਹਨਾਂ ਨੂੰ ਮੈਂ ਪਤਾ ਨਹੀਂ ਲੱਗਣ ਦਿੰਦੀ ਸੀ। ਬਸ ਉਹਦੀ ਜਿੱਦ ਸੀ, ਕਹਿੰਦਾ ਮੈਂ ਰਾਤ ਨੂੰ ਗੱਲ ਕਰਿਆ ਕਰਨੀ ਆ। ਮੈਂ ਚੋਰੀ ਸਪੂਰੀ ਵੀਰੇ ਕਰਦੀ ਸੀ ਗੱਲਾਂ ਅਤੇ ਇਹਨਾਂ ਨੇ ਮੈਨੂੰ ਵੇਖ ਲਿਆ।
ਤੇ ਜਿਵੇਂ ਤੈਨੂੰ ਜਿਵੇਂ BF ਕਈਆਂ ਦੇ ਕਹਿੰਦੇ ਹੁੰਦੇ ਵੀ ਤੂੰ ਨਾਲ ਨਹੀਂ ਪੈਣਾ ਉਹਦੇ, ਤੈਨੂੰ ਇਹੋ ਜਿਹੀਆਂ ਗੱਲਾਂ ਕਹਿੰਦਾ ਹੁੰਦਾ ਸੀ?
ਹਾਂ ਵੀਰੇ, ਮੈਂ ਇਹਨੂੰ ਮਹੀਨਾ ਤਾਂ ਮਿਲੀ ਨਹੀਂ ਸੀ ਅਜੇ, ਮਹੀਨਾ ਇਹਦੇ ਮੈਂ ਨੇੜੇ ਵੀ ਨਹੀਂ ਹੋਈ ਸੀ। ਇਹ ਵੇਖ ਲਓ ਵੀਰੇ, ਇਹਦਾ ਵਿਆਹ ਹੁੰਦਾ ਨਹੀਂ ਸੀ, ਇਹਦੀ ਉਮਰ ਵੇਖ ਲਓ ਕਿੰਨੀ ਆ। ਇਹਦਾ ਬਸ ਧੱਕੇ ਨਾਲ ਮੇਰੇ ਪਿੱਛੇ ਪੈ ਗਿਆ, ਸਾਡੇ ਘਰਦਿਆਂ ਨੇ ਵਿਆਹ ਕਰਤਾ ਇਹਦੇ ਨਾਲ।
ਫਿਰ ਤੂੰ ਵਿਆਹ ਕਿਉਂ ਕਰਵਾਇਆ? ਤੂੰ ਨਾ ਕਰਵਾਉਂਦੀ।
ਵੀਰੇ ਇਹਨੇ ਕਿਹਾ ਸੀ, ਇਹਦੀ ਉਮਰ ਵੇਖ ਲਓ ਕਿੰਨੀ ਵੀਰੇ, ਤਾਂ ਹੀ ਇਹਦਾ ਹੁੰਦਾ ਨਹੀਂ ਸੀ।
ਅੱਛਾ, ਜੇ ਉਮਰ ਤੂੰ ਵਿਆਹ ਕਰਾ ਲਿਆ, ਅੱਛਾ ਉਹ ਤੋਂ ਬਾਅਦ ਗਲਤ ਕੰਮ ਕਰਨੇ ਆ ਤੂੰ?
ਹਾਂ ਵੀਰੇ, ਇਹ ਤੋਂ ਬਸ ਵੀਰੇ ਹੁਣ ਮੈਂ ਕੀ ਦੱਸਾਂ, ਇਹ ਤੋਂ ਮੇਰਾ ਕੁਛ ਹੁੰਦਾ ਹੀ ਨਹੀਂ, ਮੈਂ ਇਹਦਾ ਗੱਲ ਕਰਨੀ ਸੀ ਕਿਸੇ ਨਾਲ ਵੀਰੇ।
ਇਹ ਜ਼ਰੂਰੀ ਹੈ ਗਲਤ ਕੰਮ ਕਰਨੇ? ਇਹ ਕਿਹੜੇ ਸ਼ਬਦ ਬੋਲੇ?
ਬਈ ਮੇਰੀ ਗੱਲ ਸੁਣ ਇੱਕ, ਤੈਨੂੰ ਮੈਂ ਗੱਲ ਦੱਸਦਾ, ਜੇ ਇਹਦਾ ਐਡਾ ਹੀ ਯਾਰ ਚੰਗਾ ਸੀ ਤੇ ਵਿਆਹ ਉਹਦੇ ਨਾਲ ਕਾਹਤੋਂ ਕਰਾਇਆ, ਕਾਹਤੋਂ ਨਹੀਂ ਕਰਾਇਆ ਇਹਨੇ? ਠੀਕ ਆ ਨਾ? ਜੇ ਮੰਨ ਕੇ ਚੱਲ ਜੇ ਬੰਦਾ ਇੰਨਾ ਕੁ ਪਿਆਰ ਕਰਦਾ ਹੋਵੇ, ਉਹ ਕਿਸੇ ਦੇ ਨਾਲ ਕਿਵੇਂ ਜਾਨ ਦੇ ਦੂਗਾ? ਫਿਰ ਉਹਦੇ ਨਾਲ ਕਾਹਤੋਂ ਨਹੀਂ ਕਰਾਇਆ ਇਹਨੇ? ਇਹਦਾ ਆਪਦਾ ਨਹੀਂ ਹੁੰਦਾ ਸੀ, ਪਿੰਡ 'ਚ ਕਰੈਕਟਰ ਉਹ ਹੋਇਆ ਸੀ, ਅਸੀਂ ਪੁੱਛ ਗਿੱਛ ਨਹੀਂ ਕੀਤੀ, ਬਸ ਸਾਡੀ ਗਲਤੀ ਇਹ ਰਹਿ ਗਈ। ਜੇ ਸਾਨੂੰ ਅਸੀਂ ਪੁੱਛ ਗਿੱਛ ਕਰਦੇ ਵੱਖ ਸੀ। ਹੁਣ ਮੈਂ ਤਲਾਕ ਦੇਣ ਲੱਗਾ, ਹੁਣ ਕਰਾ ਲਏ ਉਹਦੇ ਨਾਲ।
ਤੂੰ ਇਲਜ਼ਾਮ ਲਾਉਣੀ ਹੈ ਇਹ 'ਤੇ ਵੀ ਪਿੰਡ ਦੇ ਵਿੱਚ ਇਹਨੇ ਹੋਰਾਂ ਕੁੜੀਆਂ ਦੇ ਨਾਲ ਵੀ ਗੱਲਬਾਤ ਇਹਦੀ ਸੀਗੀ ਤੇ ਹੁਣ ਤਾਂ ਹੈ ਨਹੀਂ।
ਵੀਰੇ ਇੰਨਾ ਦਾ ਮੈਂ ਐਵੇਂ ਤੈਨੂੰ ਕਹੀ ਜਾਵਾਂ, ਮੈਨੂੰ ਇਹਦੇ ਇਹੋ ਜਿਹੀਆਂ ਗੱਲਾਂ ਬਾਰੇ ਤਾਂ ਨਹੀਂ ਇਹਦੇ ਪਤਾ। ਊਂ ਇਹਦਾ ਮੈਨੂੰ ਇੰਨਾ ਪਤਾ ਇਹਦਾ ਵਿਆਹ ਨਹੀਂ ਹੁੰਦਾ ਸੀਗਾ। ਰਿਸ਼ਤੇ ਇਹਦੇ ਬਹੁਤ ਮੁੜੇ ਆ, ਵੇਖ ਕੇ ਮੁੜ ਜਾਂਦਾ ਸੀ ਅਗਲਾ। ਕੋਈ ਇੱਕ ਦਿਨ ਇਹਨੇ ਕਿਸੇ ਨੂੰ ਫੋਟੋ ਭੇਜੀ ਇਹਨਾਂ ਦੇ ਮੁੰਡੇ ਗੁਆਂਢੀ ਨੇ, ਇਹ ਕਹਿੰਦੇ ਕੁੜੀ ਦੇ ਪਿਓ ਦੀ ਫੋਟੋ ਆ, ਐਂ ਕਹਿ ਦਿੰਦੇ ਸੀ ਇਹਨਾਂ ਨੂੰ। ਇਸ ਤਰ੍ਹਾਂ ਕਹਿ ਦਿੰਦੇ ਸੀ ਮੁੰਡਾ ਕਿਹਦੇ ਨਾਲ ਕੁੜੀ ਦਾ ਵਿਆਹ ਕਰਨਾ ਤੁਹਾਡੀ ਦਾ, ਐਂ ਕਹਿੰਦੇ ਸੀ ਲੋਕ, ਇਹਨਾਂ ਦਾ ਵਿਆਹ ਨਹੀਂ ਹੁੰਦਾ ਸੀ। ਅਤੇ ਮੈਂ ਤਾਂ ਕਰਕੇ ਇਹ ਫਿਰ ਇਹਦਾ ਵਿਆਹ ਨਹੀਂ ਹੁੰਦਾ ਸੀ ਹੈ ਨਾ।
ਕੁੜੀਆਂ ਹੋਰ।
ਇਹ ਫੋਟੋਆਂ ਵੀ ਪਾਉਂਦੇ ਸੀ ਲੋਕਾਂ ਨੂੰ ਹੈ ਨਾ, ਵਿਚੋਲਾ ਫੋਟੋ ਪਾ ਦਿੰਦਾ ਕੁੜੀ ਵਾਲਿਆਂ ਨੂੰ, ਚੱਲ ਮੁੰਡੇ ਦੀ ਫੋਟੋ ਭੇਜੋ, ਅਤੇ ਉਹ ਕਹਿੰਦੇ ਸਾਨੂੰ ਕੁੜੀ ਦੇ ਪਿਓ ਦੀ ਫੋਟੋ ਨਹੀਂ ਚਾਹੀਦੀ, ਮੁੰਡੇ ਦੀ ਫੋਟੋ ਚਾਹੀਦੀ ਆ। ਅਤੇ ਐਂ ਕਰਕੇ ਗੱਲਾਂ ਚੱਲਦੀਆਂ ਸੀ ਵੀਰੇ।
ਅੱਛਾ, ਹੁਣ ਮੈਨੂੰ ਇਹ ਦੱਸ ਵੀ ਤੂੰ ਹੋਰ ਕਿਸੇ ਮੁੰਡੇ ਨਾਲ ਗੱਲਬਾਤ ਕਾਹਤੋਂ ਕਰਦੀ ਆ? ਵੀ ਚੱਲ ਵਿਆਹ ਤੋਂ ਬਾਅਦ ਬੰਦਾ ਸੁਧਰ ਜਾਂਦਾ, ਸਮਝਾ ਲੈਂਦਾ ਆਪਣੇ ਆਪ ਨੂੰ, ਸਮਝਾ ਲੈਂਦਾ, ਵੀ ਤੂੰ ਉਹ ਤੋਂ ਬਾਅਦ ਕਾਹਤੋਂ ਨਹੀਂ ਹਟਦੀ ਪਈ? ਤੈਨੂੰ ਪਤਾ ਵੀ ਮੇਰਾ ਵਿਆਹ ਨੂੰ 3 ਸਾਲ ਹੋ ਗਏ, ਸੱਸ ਨੂੰ ਹੈਗੀ, ਸੱਸ ਹੈਗੀ ਜਿਹੜੀ ਤੇਰੀ ਜਾਂ ਤੇਰਾ ਸਹੁਰਾ ਹੈਗਾ, ਉਹ ਤਾਂ ਕਰਦੇ ਤਾਂ ਕਰਕੇ ਗੱਲ ਕਰਦੀ ਆ, ਜਾਂ ਇਹ ਸਮਝਦਾ ਨਹੀਂ ਤੈਨੂੰ, ਕੋਈ ਤੇਰੀ ਗੱਲ ਸਮਝਦਾ ਨਹੀਂ ਜਾਂ ਤੇਰੀ ਡਿਮਾਂਡਾਂ ਨਹੀਂ ਪੂਰੀਆਂ ਕਰਦਾ, ਗੱਲ ਕੀ ਆ ਵੀ ਕਿਉਂ ਗੱਲ ਕਰਦੀ ਆ?
ਵੀਰੇ ਇਹ ਸਿੰਮਾਂ ਦਾ ਕੰਮ ਕਰਦੇ ਆ, ਸਿੰਮ ਵੇਚਣ ਜਾਂਦੇ ਆ ਉੱਥੇ, ਉੱਥੇ ਕੋਈ ਸੋਹਣੀ ਜਨਾਨੀ ਹੁੰਦੀ ਆ, ਉਹਨਾਂ ਦੇ ਫਰੀ ਸਿੰਮ ਉਹ ਕਰ ਦਿੰਦੇ ਆ ਰਿਪੋਰਟ, ਸਾਰਾ ਕੁਛ ਇਹ ਫਰੀ ਕਰਦੇ, ਨੰਬਰ ਲਿਆਉਂਦੇ ਉਹਨਾਂ ਦੇ, ਪੈਸੇ ਕਮਾਉਂਦੇ ਆ ਲੋਕਾਂ ਦੀਆਂ ਬੁੜੀਆਂ ਨੂੰ।
ਮਤਲਬ ਤੈਨੂੰ ਸਮਝਦਾ ਨਹੀਂ ਇਹ?
ਹਾਂ, ਮੈਨੂੰ ਸਮਝਦਾ ਨਹੀਂ ਇਹ।
ਡਿਮਾਂਡਾਂ ਪੂਰੀਆਂ ਨਹੀਂ ਕਰਦਾ ਤੇਰੀਆਂ?
ਡਿਮਾਂਡਾਂ ਵੀਰੇ ਮੇਰੇ ਕਿੱਥੇ ਪੂਰਾ ਕਰ ਲੂ ਇਹ, ਡਿਮਾਂਡਾਂ ਮੇਰੀਆਂ ਹੈ ਹੀ ਬਾਹਲੀਆਂ। ਹੁਣ ਵਰਤ ਆਈ ਜਾਂਦੇ, 6000 ਦੀ ਸ਼ੋਪਿੰਗ ਕਰਵਾ ਦੇ ਇਹਨੂੰ, ਗੱਲ ਨਹੀਂ ਕਰਦੀ ਗੱਲ।
6000 ਦੀ ਸ਼ੋਪਿੰਗ ਕਰਾ ਦੇ ਕੇ ਵਰਤ ਆਈ ਜਾਂਦੇ ਆ।
ਮੈਂ ਇਹਨਾਂ ਨੂੰ ਮੁੱਲ ਲੈ ਕੇ ਆਂਦਾ, ਐਂ ਤਾਂ ਫਿਰ ਬੰਦਾ ਆਪਦੇ ਘਰ ਵੇਖ ਕੇ ਚੱਲੂਗਾ। ਅਤੇ ਜੇ ਹੁਣ ਮੈਂ ਇਹਨੂੰ 6000 ਦੀ ਕਰਾ ਦੂੰਗਾ ਸ਼ੋਪਿੰਗ, ਅਤੇ ਰਾਸ਼ਨ ਪਾਣੀ ਕੌਣ ਲਿਆਊਗਾ? ਜੇ ਹੁਣ ਤਕੜਾ ਨੂੰ ਵੇਖ ਕੇ ਆਪਾਂ ਆਪਦੀ ਕੁੱਲੀ ਵੀ ਢਾਲਾਂਗੇ, ਦੇਖ ਕੇ ਤਾਂ ਨੀਵੇਂ ਨੂੰ ਚੱਲਣਾ ਪੈਂਦਾ ਨਾ।
ਤੇ ਇਹ ਤਾਂ ਹੈ ਨਹੀਂ ਵੀ ਜੇ ਤਕੜੇ ਘਰ ਦੀ ਜਨਾਨੀ ਉਹ 6000 ਦਾ ਸੂਟ ਪਾਊ ਤੇ ਆਪਾਂ ਵੀ 6 ਦਾ ਪਾਉਣਾ। ਆਪਾਂ ਤਾਂ ਜਿਵੇਂ ਇੱਕ ਤਨ ਢੱਕਣ ਵਾਸਤੇ, ਚੱਲ ਇੱਕ ਸੋਹਣਾ ਬਣਨ ਵਾਸਤੇ ਹੁੰਦਾ ਨਾ, ਐਂ ਨਹੀਂ ਹੁੰਦਾ ਹੁੰਦਾ। ਜਿਹੜੀ ਇਹ ਗੱਲਾਂ ਕਰਦੀ ਹੈ, ਇਹ ਤਾਂ ਫਿਰ ਉਸ ਦਿਨ ਤਾਂ ਸਾਡੀਆਂ ਮਿੰਨਤਾਂ ਕਰਦੇ ਸੀ ਵੀ ਬਾਈ ਕੋਈ ਨਹੀਂ, ਸਾਨੂੰ ਅਸੀਂ ਤੈਨੂੰ ਵਿਆਹੁਣਾ, ਅਸੀਂ ਪੈਸੇ ਰਿਸ਼ਤਾ ਸਾਡੇ ਪੱਕਾ, ਅਸੀਂ ਕਰਨਾ ਹੀ ਕਰਨਾ। ਤੇ ਇਹੀ ਸਾਲ ਇੰਨਾ ਵਧੀਆ ਰਹੀ ਹੈ, ਹੁਣ ਤਾਂ ਮੁੱਕਰੀ ਜਾਂਦੀ ਹੈ। ਸਾਲ ਬਾਅਦ ਇਹਦਾ ਚਾਲ ਚੱਲਣ ਖਰਾਬ ਹੋਇਆ, ਮੈਨੂੰ ਵੀ ਹੋ ਗਿਆ। ਮੈਂ ਇਹਨੂੰ ਬਹੁਤ ਵਾਰੀ ਕਿਹਾ, ਮੈਂ ਕਿਹਾ ਜੇ ਤੈਨੂੰ ਮੈਂ ਨਹੀਂ ਚੰਗਾ ਲੱਗਦਾ ਨਾ, ਤੂੰ ਮੈਨੂੰ ਤਲਾਕ ਦੇ ਦੇ ਤੇ ਜਿਹੜਾ ਤੇਰੇ ਨਾਲ ਗੱਲ ਕਰਦਾ ਤੂੰ ਉਹਦੇ ਨਾਲ ਕਰਾ ਲਾ। ਹੁਣ ਵੀ ਮੈਨੂੰ ਕਹਿਣਾ ਵੀ ਮੇਰਾ ਖਹਿੜਾ ਛੱਡ ਦੇ।
ਇਹ ਕਹਿੰਦੀ ਮੈਂ ਵਰਤ ਰੱਖਣੇ 6000 ਰੁਪਏ।
ਵਰਤ ਉਹਦੇ ਖਾਤਰ ਰੱਖਣੇ, ਮੇਰੀ ਖਾਤਰ ਥੋੜ੍ਹਾ ਰੱਖਣੇ।
ਵੀਰੇ ਮੈਂ ਤਾਂ ਮੇਰੇ ਤਾਂ ਸੁਪਨੇ ਬਾਹਲੇ ਉੱਚੇ ਇਹਦੇ ਤਾਂ ਲੈਵਲ ਸੁਪਨੇ ਹੀ ਮੇਰੇ ਤਾਂ ਵੀਰੇ ਬਾਹਲੇ ਉੱਚੇ ਆ।
ਕਿਹਦੇ ਕਰ ਹੈ। ਸੁਪਨੇ ਦਾ ਉੱਚੇ ਆ, 6000 ਰੁਪਏ ਕਾਹਦਾ ਵਰਤ ਤੇ ਲਾਈ ਜਾਂਦੀ ਆ?
ਵੀਰੇ ਲੀੜੇ ਲਿਆਉਣੀ ਮੈਂ 15-1500 ਦੇ ਸੂਟ ਆਉਣਗੇ ਮੇਰੇ।
ਇਹ ਕਹਿੰਦਾ ਵਰਤ ਤਾਂ ਮੇਰੇ ਵਾਸਤੇ ਰੱਖਦੀ ਨਹੀਂ ਇਹ।
ਲੈ ਵੀਰੇ ਇਹਦੇ ਵਾਸਤੇ ਹੀ ਰੱਖਦੀ ਹਾਂ, ਸਾਂਝੇ ਰੱਖ ਲੈਂਦੀ ਚੱਲ। ਇਹ ਪਏ 6000 ਦੇ ਤੇ ਇਕੱਲੇ ਦੇ ਰੱਖ ਲੂੰਗੀ। ਹੁਣ ਦਿੱਤਾ ਹੀ ਵੀਰੇ 3000।
ਸਾਂਝਾ ਕਿਉਂ ਰੱਖੇਂਗੀ?
ਵੀਰੇ ਹੁਣ ਦਿੱਤਾ ਹੀ ਨੇ 3000।
ਸਾਂਝਾ ਮਤਲਬ 3000 ਇਹਦੇ ਵਿੱਚ, 3000 ਉਹਦੇ ਵਿੱਚ, ਦੋਵਾਂ ਦੋਨਾਂ ਤੇ ਰੱਖੇਂਗੀ?
ਹਾਂ ਵੀਰੇ ਉਹਨੇ ਵਰਤ ਨੇ ਵੀਰੇ ਮੋਹ ਪਿਆਰ ਵੱਧਦਾ,
ਇਹ ਵਰਤ ਨਾਲ ਕੀ ਹੋ ਜਾਊਗਾ?
ਮੈਂ ਤਾਂ ਵਧਾਉਣਾ ਨਹੀਂ ਯਾਰ ਮੋਹ ਪਿਆਰ, ਮੈਂ ਤਾਂ ਨਾ ਰੁਪਈਆ ਦੇਣਾ ਨਾ ਮੈਨੂੰ ਲੋੜ ਆ, ਮੈਂ ਤਾਂ ਰੱਖਣੀ ਨਹੀਂ ਨਾ ਮੇਰਾ ਮੈਂ ਇਹੋ ਜਿਹਾ ਰੱਜਾ ਤਾਂ ਮੋਹ ਪਿਆਰ
ਪਿਆਰ ਵੱਧਦਾ ਊਂ।
ਅੱਛਾ, ਗੱਲ ਇਹ ਕਰੀ ਜਾਂਦੀ ਸੀ ਕਿਸੇ ਮੁੰਡੇ ਦੇ ਨਾਲ।
ਨਾਲ।
ਅੱਛਾ, ਫੇਰ ਕੀ ਬਣਦਾ ਉਹ ਤੋਂ ਬਾਅਦ? ਕੀ ਤਰਲੇ ਵੀ ਕੱਢਦੀ ਹੈ ਤੇਰੇ?
ਬਣਨਾ ਕੀ ਹੈ, ਪਹਿਲਾਂ ਮਿੰਨਤਾਂ ਕਰਨ ਲੱਗ ਗਈ, ਠੀਕ ਹੈ, ਵੀ ਮੈਨੂੰ ਨਹੀਂ ਨਹੀਂ ਤੂੰ ਤੁਹਾਨੂੰ ਗਏ ਫਲਾਣਾ ਤੇ ਜਦੋਂ ਮੈਂ ਇਹਦੇ ਸੱਟੀਆਂ ਚਾਰ ਮੰਨ ਗਈ, ਫਿਰ ਮੁੜ ਕੇ ਫਿਰ ਆਕੜ ਦਿਖਾਉਣ ਲੱਗ ਗਈ। ਮੈਂ ਫਿਰ ਉਹਨੂੰ ਮੈਂ ਕਿਹਾ ਵੀ ਉਹ ਮੁੰਡੇ ਨਾਲ ਗੱਲ ਕਰ ਲੈ, ਤੈਨੂੰ ਲੈ ਜੇ, ਠੀਕ ਹੈ। ਉਦੋਂ ਬਾਅਦ ਫਿਰ ਮੇਰੇ ਨਾਲ ਮਿੰਨਤਾਂ ਕੀਤੀਆਂ, ਜਦੋਂ ਉਹ ਝੱਗਾ ਚੱਕ ਗਿਆ, ਉਹ ਕਹਿੰਦਾ ਮੈਂ ਨਹੀਂ ਲਿਜਾ ਸਕਦਾ, ਜਿਹੜੀ ਤੂੰ ਇਹਦੀ ਨਹੀਂ ਹੋ ਸਕੀ ਮੇਰੀ ਕਿੱਥੋਂ ਹੋ ਜਾਏਗੀ ਦੱਸ। ਜਿਹੜਾ ਬੰਦਾ ਇਹਨੂੰ ਕਹਿ ਰਿਹਾ ਵੀ ਤੂੰ ਉਹਦੇ ਐਂ ਨਹੀਂ ਨੇੜੇ ਹੋਣਾ, ਫਲਾਨਾ ਨਹੀਂ ਹੋਣਾ, ਸੁਪਨੇ ਦਿਖਾ ਰਿਹਾ, ਉਹੀ ਇਹਦਾ ਘਰ ਪੱਟ ਕੇ ਆਪ ਉਹ ਝੱਗਾ ਚੱਕ ਗਿਆ। ਕਹਿੰਦਾ ਵੀ ਤੇ ਮੈਂ ਤਾਂ ਤੈਨੂੰ ਲਿਜਾ ਹੀ ਨਹੀਂ ਸਕਦਾ, ਕਹਿੰਦਾ ਨਾ ਤੂੰ ਉਹਦੇ ਮਾਂ ਪਿਓ ਦੀ ਹੋਈ ਆ, ਨਾ ਤੂੰ ਇਹਦੀ ਹੋਈ ਆ, ਤੂੰ ਹੋਏਂਗੀ ਕਿਹਦੀ, ਤੂੰ ਤਾਂ ਕਰੈਕਟਰਲੈਸ ਸੱਚ ਅਗਲਾ ਜਨਾਨੀ ਹੈ, ਐਂ ਕਹਿ ਗਿਆ।
ਦੋਸਤੋ ਤੁਸੀਂ ਵੇਖ ਲਓ ਵੀ ਹਨਾ, ਵਿਆਹ ਤੋਂ ਬਾਅਦ ਇਹ ਜਨਾਨੀ ਕਿਸੇ ਹੋਰ ਮੁੰਡੇ ਨਾਲ ਗੱਲਬਾਤ ਕਰਦੀ ਸੀ, ਇਹਦੇ ਨਾਲ ਗੱਲਬਾਤ ਕਰਦੀ ਸੀਗੀ। ਆਪਣੇ ਬੈੱਡ 'ਤੇ ਦੋਨੇ ਪਏ ਆ ਰਾਤ ਨੂੰ ਤੇ ਕਿਸੇ ਮੁੰਡੇ ਨਾਲ ਗੱਲ ਕਰ ਰਹੀ ਹੈ ਰਜਾਈ ਦੇ ਵਿੱਚ ਮੂੰਹ ਕਰਕੇ। ਜਦੋਂ ਇਹਨੇ ਫੜ ਲਿਆ ਤਾਂ ਇਹਨੇ ਇਹਨੂੰ ਸਮਝਾਇਆ ਵੀ ਆਪਾਂ ਇਹੋ ਜਿਹਾ ਸਿਸਟਮ ਨਹੀਂ ਕਰਨਾ, ਤੂੰ ਜਿਹੜਾ ਕੰਮ ਕੀਤਾ ਬਹੁਤ ਗਲਤ ਕੀਤਾ। ਕੁੱਟਿਆ ਵੀ ਇਹਨੇ, ਪਰ ਇਹ ਮਿੰਨਤਾਂ ਬਥੇਰੀਆਂ ਕੀਤੀਆਂ। ਜਦੋਂ ਤੂੰ ਇਹਦੀਆਂ ਮਿੰਨਤਾਂ ਕੀਤੀਆਂ, ਤੂੰ ਕਿਹੜੇ ਕਿਹੜੇ ਤਰਲੇ ਕੱਢੇ ਆ, ਕਿਵੇਂ ਤਰਲੇ ਕੱਢੇ ਇਹਦੇ?
ਵੀਰੇ ਮਿੰਨਤਾਂ ਤਾਂ ਮੈਂ ਇਹਦੀਆਂ ਘੱਟ ਹੀ ਕੱਢੀਆਂ ਸੀ। ਇਹਨੇ ਫਿਰ ਉਹ ਮੁੰਡੇ ਨੂੰ ਫੋਨ ਲਾ ਲਿਆ, ਇਹ ਤਾਂ ਕੋਲੋਂ ਬਣਾ ਰਿਹਾ ਉਹਦਾ ਵੀਰੇ ਮੈਨੂੰ ਰੱਖਣ ਨੂੰ ਤਿਆਰ ਆ।
ਤੇ ਜਾ ਵੜੇ, ਮੇਰਾ ਕਹਿੰਦਾ ਤੂੰ ਮਿੰਨਤਾਂ ਕਰਦੀ ਹੁਣ ਕਿ ਜਾ ਵੜਾ।
ਨਹੀਂ ਵੀਰੇ ਮੈਂ ਜਾ ਵੜੀ, ਫਿਰ ਉੱਥੇ ਮੇਰੀਆਂ ਮਿੰਨਤਾਂ ਕਰੂਗਾ ਤੁਸੀਂ ਆ ਜਾਓ, ਐਂ ਤੂੰ ਸਿਆਣੀ ਬਣ ਜਾ।
ਮੈਂ ਕੋਈ ਮਿਹਨਤ ਨਹੀਂ ਕਰਦਾ ਵੀਰ। ਮੈਂ ਪੰਚਾਇਤ ਸੱਦੀ ਸੀ, ਇਹਦਾ ਮਾਂ ਪਿਓ ਆਇਆ ਸੀ, ਮੇਰਾ ਮਾਂ ਪਿਓ ਸੀ, ਸਾਡੇ ਪਿੰਡ ਦੇ ਸੀ। ਮੈਂ ਇਹਨੂੰ ਸਿੱਧਾ ਹੀ ਲਿਖ ਕੇ ਦਿੱਤਾ ਵੀ ਮੈਂ ਰੱਖਣੀ ਨਹੀਂ, ਮੈਂ ਤਾਂ ਹੁਣ ਵੀ ਤੁਹਾਡੇ ਕੈਮਰੇ 'ਤੇ ਹੀ ਕਹਿਣਾ ਮੈਂ ਰੱਖਣੀ ਨਹੀਂ, ਉਹ ਲੈ ਜੇ ਆ ਕੇ।
ਵੀਰੇ ਪੰਚਾਇਤ ਤਾਂ ਇਹਨੂੰ ਵੀ ਮਾੜਾ ਕਹਿੰਦੀ ਇਹਨਾਂ ਦੀ ਪਿੰਡ ਦੀ।
ਆ ਮੈਨੂੰ ਤਾਂ ਆਪੇ ਮਾੜਾ ਕਹਿੰਦੀ ਹੈ, ਰਜਾਈ 'ਚ ਪੈ ਪੈ ਗੱਲਾਂ ਤੂੰ ਹੋਰਾਂ ਕਰਦੀ ਹੈ ਤੇ ਮਾੜਾ ਮੈਨੂੰ ਕਹਿਣਾ।
ਇਹਦੇ ਵੀਰੇ ਪਿੰਡ 'ਚ ਸਿੰਮ ਵੇਚਦਾ ਸੀ, ਉੱਥੇ ਵੀ ਧੀਆਂ ਭੈਣਾਂ ਕਨੀ ਮਾੜਾ ਝਾਕਦਾ ਸੀ, ਉੱਥੋਂ ਵੀ ਇਹਨੂੰ ਭਜਾਇਆ ਗੁਰਦੁਆਰਿਆਂ ਕੋਲੋਂ। ਪੁੱਛ ਲਓ ਇਹਨੂੰ ਵੀਰੇ।
ਕੁਛ ਨਹੀਂ ਬਈ, ਇਹ ਤਾਂ ਹੁਣ ਇੱਕ ਦਰਅਸਲ ਜਦੋਂ ਕਹਿੰਦੇ ਹੁੰਦੇ ਨਾ, ਜਦੋਂ ਕੁੜੀ ਦੀ ਗਲਤੀ ਹੋ ਕੁੜੀ ਦੀ ਫੜੀ ਜਾਵੇ ਤਾਂ ਜਾਂ ਤਾਂ ਦਾਜ ਦਾ ਇਲਜ਼ਾਮ ਲਾਉਂਦੀ ਹੈ ਤੇ ਜਾਂ ਅਗਲੇ ਦੇ ਬੰਦੇ ਦੇ ਕਰੈਕਟਰ 'ਤੇ ਵੀ ਕਹਿੰਦੀ ਵੀ।
ਇਹ ਤੂੰ ਇਲਜ਼ਾਮ ਲਾ ਰਹੀ ਹੈ ਇਹਦੇ ਉੱਤੇ ਵੀ ਇਹ ਕਿਸੇ ਕੁੜੀਆਂ ਨਾਲ ਗੱਲਾਂ ਬਾਤਾਂ ਕਰਦਾ ਸੀ?
ਵੀਰੇ ਮੈਂ ਇਲਜ਼ਾਮ ਨਹੀਂ, ਮੈਂ ਤਾਂ ਸਰੇਆਮ ਕਹਿ ਰਹੀ ਹਾਂ।
ਕੁਛ ਨਹੀਂ, ਇਹ ਤਾਂ ਵਹਿਮ ਆ ਬਈ। ਤੂੰ ਮੈਂ ਤੈਨੂੰ ਪਿੰਡ ਦੇ ਬੰਦਿਆਂ ਕੋਲੇ ਲੈ ਜੂੰ, ਪੰਚਾਇਤ ਕੋਲੇ ਲੈ ਜੂੰ, ਉੱਥੋਂ ਦਿਆਂ ਕੋਲੇ ਲੈ ਜੂੰ, ਜਿਹੜਾ ਮਰਜ਼ੀ ਬੰਦਾ। ਇਹਦਾ ਪਿਓ ਮੈਨੂੰ ਕਹਿੰਦਾ ਤੂੰ
ਕੀ ਨਿਬੜਿਆ ਕੀ ਸੀਗਾ ਪੰਚਾਇਤ ਵਿੱਚ?
ਮੇਰੇ ਇਹਦੇ ਪਿਓ ਨੇ ਮੈਨੂੰ ਇਹ ਗੱਲ ਕੀਤੀ, ਪਹਿਲਾਂ ਤਾਂ ਪੱਗ ਰੱਖ ਦੇ। ਮੈਂ ਕਿਹਾ ਨਹੀਂ ਯਾਰ, ਇਹ ਕੰਮ ਨਹੀਂ ਮੈਂ ਕਰਨਾ, ਠੀਕ ਆ, ਮੈਂ ਰੱਖਣੀ ਨਹੀਂ ਜਦੋਂ ਤੁਹਾਡੀ ਕੁੜੀ ਇੰਨਾ ਐਟੀਟਿਊਡ ਦਿਖਾਈ ਜਾਂਦੀ ਆ, ਠੀਕ ਆ ਨਾ, ਮੈਂ ਰੱਖਣੀ ਨਹੀਂ, ਮੈਂ ਮਰ ਮਰ ਕੇ ਨਹੀਂ ਜਿਉਣਾ ਚਾਹੁੰਦਾ। ਫਿਰ ਉਹ ਕਹਿੰਦਾ ਚੱਲ ਠੀਕ ਆ। ਇਹ ਮੁੜ ਕੇ ਇਹਨੂੰ ਉਹਨੇ ਹੀ ਸਿੱਧਾ ਇਹਦੇ ਪਿਓ ਨੇ ਕਹਤਾ ਸੀ, ਕਹਿੰਦਾ ਹੁਣ ਮੇਰੇ ਘਰੇ ਤੇਰਾ ਕੋਈ ਵਾਸਾ ਨਹੀਂ ਤੇ ਰੱਖਣੀ ਇਹਨੇ ਵੀ ਨਹੀਂ, ਹੁਣ ਉਹਦੇ ਕੋਲੇ ਜਾ ਜਿਹੜਾ ਤੈਨੂੰ ਸੁਪਨੇ ਦਿਖਾਉਂਦਾ ਸੀ ਰਜਾਈਆਂ 'ਚ ਬਹਿ ਬਹਿ।
ਵੀਰੇ ਪੰਚਾਇਤ ਤਾਂ ਪੈਸਿਆਂ ਤੇ ਖਰੀਦੀ ਵਧੀਆ, ਦਿਹਾੜੀ ਤੇ ਲਿਆਉਂਦਾ।
ਜਿਹੜਾ ਮੁੰਡਾ ਤੇਰੇ ਨਾਲ ਗੱਲਬਾਤ ਕਰਦਾ ਸੀਗਾ ਉਹ ਖੜਾ ਤੇਰੇ ਨਾਲ?
ਉਹ ਤਾਂ ਵੀਰੇ ਮੇਰੇ ਨਾਲ ਹਰ ਵਾਰ ਹੀ ਖੜਿਆ।
ਉਹ ਤਾਂ ਬਹਿ
ਹੁਣ ਵੀ ਖੜਾ?
ਵੀਰੇ ਮੈਨੂੰ ਪੈਸੇ ਧੇਲੇ ਦਿੰਦਾ, ਮੇਰੇ ਨਾਲ ਤਾਂ ਖੜਿਆ ਉਹ।
ਵੋਟਾਂ 'ਚ ਨਹੀਂ ਜਿਵੇਂ ਆਪਾਂ ਮਾੜੇ ਉਮੀਦਵਾਰ ਨੂੰ ਕਹਿੰਦਾ ਵੀ ਆਹ ਚੱਕ 20,000 ਰੁਪਈਏ ਤੇ ਬਹਿ ਜਾ, ਉਹ ਕੰਮ ਉਹਦਾ ਹੋਇਆ ਵਾ। ਉਹ ਬਸ ਇਹਨੂੰ ਪੰਪ ਭਰੀ ਜਾਂਦਾ ਸੀ, ਜਿੰਨਾ ਚਿਰ ਇਹ ਪੰਪ 'ਚ ਲੱਗੀ ਜੀ ਬਸ ਠੀਕ ਆ। ਹੁਣ ਘਰੇ ਪਤਾ ਲੱਗ ਗਿਆ ਵੀ ਪਤਾ ਇਹਨਾਂ ਦੇ ਘਰੇ ਕਲੇਸ਼ ਪੈ ਗਿਆ ਵੀ ਇਹਦੇ ਪਿੱਛੋਂ ਹੁਣ ਇਹਦਾ ਖਹਿੜਾ ਛੁੱਟੂਗਾ, ਮੇਰੇ ਮਗਰ ਲੱਗੂਗੀ। ਉਹ ਬੰਦਾ ਝੱਗਾ ਚੱਕ ਕੇ ਪੁੱਛ ਇਹਨੂੰ ਕਰਾ, ਹੁਣੀ ਫੋਨ ਤੇ ਗੱਲ ਕਰਾ ਕੇ
ਹੁਣ ਇਹ ਤਰਲੇ ਤੇਰੇ ਕੱਢੀ ਜਾਂਦੀ?
ਮੈਂ ਇਹ ਮੇਰੇ ਕੱਢਦੀ, ਮੈਂ ਕੱਢ ਮੈਂ ਰੱਖਣੀ ਨਹੀਂ।
ਕੀ ਕਹਿੰਦੀ ਹੈ ਤੈਨੂੰ ਇਹ?
ਇਹ ਕਹਿੰਦੀ ਪਹਿਲਾਂ ਤਾਂ ਆਕੜ ਦਿਖਾਉਂਦੀ ਆ, ਮੈਂ ਉਹ ਲੈ ਜੂ ਫਲਾਨਾ ਲੈ ਜੂ। ਜਦੋਂ ਉਹਨੇ ਚੱਕ ਕੇ ਮਾਰਿਆ ਡੰਡਾ, ਕਹਿੰਦਾ ਮੈਂ ਤਾਂ ਲੈ ਲੁਕ ਨਹੀਂ ਜਾਂਦਾ, ਨਾ ਤਾਂ ਤੂੰ ਆਦੇ ਮਾਂ ਪਿਓ ਦੇ ਹਾਂ।
ਤੇਰੇ ਡਿੱਗਦੀ ਹੈ?
ਮੈਂ ਨਹੀਂ ਡਿੱਗਦੀ ਵੀਰੇ ਦੇ ਪੈਰੀ, ਇਹ ਡਿੱਗੂਗਾ ਮੇਰੇ।
ਇਸ ਕੈਮਰੇ ਮੂਹਰੇ ਤੂੰ ਕਹੀ ਜਾਂਦੀ ਮੈਂ ਨਹੀਂ ਡਿੱਗਦੀ ਇਹਦੇ ਮੂਹਰੇ।
ਇਹ ਡਿੱਗੂਗਾ ਮੇਰੇ ਪੈਰੀ ਵੀਰੇ।
ਮੈਂ ਕਿਉਂ ਡਿੱਗੂਗਾ ਯਾਰ?
ਇਹ ਕਿਵੇਂ ਡਿੱਗੂਗਾ?
ਮੇਰਾ ਤਾਂ ਵੀਰੇ ਸਰ ਜੂਗਾ, ਇਹ ਬੰਦਾ ਇਹਦਾ ਨਹੀਂ ਨਾ ਸਰਨਾ।
ਲੈ ਬੰਦੇ ਦਾ ਕਿਉਂ ਨਹੀਂ ਸਰਦਾ? ਸਭ ਕੁਛ ਹੀ ਸਰ ਜਾਂਦਾ, ਇਹ ਨਾ ਸੋਚਣਾ।
ਤੂੰ ਇਹਦੀ ਘਰ ਵਾਲੀ ਐ, ਤੂੰ ਕਹਿੰਦੀ ਐ ਬੰਦੇ ਦਾ ਸਰਦਾ ਨਹੀਂ?
ਹਾਂ ਵੀਰੇ।
ਇੱਕ ਮਿੰਟ ਜੀ।
ਜਨਾਨੀ ਬਿਨਾਂ ਸਰਦਾ ਨਹੀਂ?
ਹਾਂ ਵੀਰੇ।
ਕਿਵੇਂ, ਕਿਉਂ ਨਹੀਂ ਸਰਦਾ ਨਹੀਂ?
ਵੇਖ ਲਓ ਤੁਸੀਂ।
ਤੇ ਇੱਕ ਮਿੰਟ, ਜਨਾਨੀ ਦਾ ਬੰਦੇ ਬਿਨਾਂ ਸਰ ਜੂ? ਨਾਲ ਤਾਂ ਮੈਨੂੰ ਰੱਖੀ ਬੈਠੇ, ਨਾਲ ਦੋ ਰੱਖੀ ਬੈਠੇ, ਮੇਰੇ ਕੋਲ ਤਾਂ ਫਿਰ ਵੀ ਇੱਕ ਆ।
ਇਹ ਤਾਂ ਤੇਰੀ ਇਕੱਲੇ ਨਾਲ ਸਾਰੀ ਜਾਂਦਾ ਤੇ ਤੂੰ ਤਿੰਨ ਰੱਖੀ ਬੈਠੀ, ਤਿੰਨ ਤਿੰਨ ਨਾਲ ਹੀ ਸਰਦਾ ਤੇਰਾ ਤਾਂ।
ਵੀਰੇ ਬਸ।
ਹਜੇ ਤਾਂ ਮੈਨੂੰ ਇਹਨਾਂ ਦਾ ਪਤਾ ਲੱਗਾ ਕੀ ਪਤਾ ਹੋਰ।
ਵੀਰੇ ਮੇਰਾ ਇੱਕ ਹੀ ਆ, ਹੋਰ ਕੋਈ ਨਹੀਂ।
ਮੈਂ ਕਿਹਾ ਹਜੇ ਤਾਂ ਮੈਨੂੰ ਇੱਕ ਦਾ ਪਤਾ ਲੱਗਾ।
ਇਹ ਕਹਿੰਦੀ ਮੇਰਾ ਤਾਂ ਇੱਕ ਹੀ ਆ। ਉਹ ਕਿਹੜਾ ਇੱਕ ਤੇਰਾ?
ਹੈਗਾ ਵੀਰੇ।
ਇਹ ਤੇਰਾ ਘਰ ਵਾਲਾ ਤਾਂ ਇੱਕ ਮੁੰਡਾ ਰੱਖੀ ਬੈਠੀ ਆ।
ਹਾਂ ਵੀਰੇ, ਮੁੰਡਾ ਨਹੀਂ ਵੀਰੇ ਉਹ, ਮੇਰਾ ਬੁਆਏਫ੍ਰੈਂਡ ਆ ਉਹ ਵਧੀਆ।
ਬॉयਫ੍ਰੈਂਡ ਆ ਕਹਿੰਦੀ ਮੇਰਾ। ਕੀ ਕਹਿਣਾ ਚਾਹੁੰਦਾ ਤੂੰ?
ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਬਈ ਵੀ ਜੇ ਇਹੋ ਜਿਹੀਆਂ ਜਨਾਨੀਆਂ ਜਦੋਂ ਵਿਆਹ ਕਰਾ ਕੇ ਵੀ ਪਾਸੇ ਆਸੇ ਨਹੀਂ ਮੂੰਹ ਮਾਰਨੋਂ ਹਟਦੀਆਂ, ਵੀ ਉਹਨਾਂ ਦਾ ਕਿਤੇ ਨਹੀਂ ਹੈਗਾ, ਠੀਕ ਹੈ ਨਾ। ਜਦੋਂ ਬਾਹਰਲੇ ਬੰਦੇ ਜਦੋਂ ਕਹਿੰਦੇ ਨਾ ਬਗਾਨੀ ਥਾਲੀ 'ਚ ਲੱਡੂ ਵੱਡਾ ਦਿੰਦਾ ਹੁੰਦਾ, ਜਦੋਂ ਬਾਹਰਲਾ ਬੰਦਾ ਇਹਨਾਂ ਨੂੰ ਕਹਿੰਦਾ ਮੈਂ ਪਿਆਰ ਕਰਦਾ, ਫਲਾਨਾ ਕਰਦਾ, ਧਮਕਾ ਕਰਦਾ, ਚੰਗੇ ਸੁਪਨੇ ਦਿਖਾਉਂਦਾ, ਜਦੋਂ ਜਨਾਨੀ ਤੇ ਮੁਸੀਬਤ ਪੈ ਜਾਂਦੀ ਉਦੋਂ ਕਾਹਤੋਂ ਛੱਡ ਕੇ ਭੱਜ ਜਾਂਦਾ?
ਵੀਰੇ ਮੇਰੀ ਗੱਲ ਸੁਣ, ਮੈਂ ਤਾਂ ਇਹਦਾ ਮਾਰਦੀ ਨਹੀਂ ਢੂਆ, ਨਾ ਮੈਂ ਅੱਜ ਮਿੰਨਤ ਕੱਢਾਂ ਨਾ ਕੱਲ੍ਹ ਨੂੰ, ਮੇਰੇ ਕੋਲ ਟਾਈਮ ਹੈ ਨਹੀਂ ਇੰਨਾ, ਮੈਂ ਜਾਣਾ।
ਇਹਦਾ ਵੀ ਆਹੀ ਕੰਮ ਹੋਇਆ।
ਠੀਕ ਆ ਵੀਰੇ।
ਕੀ ਕਰੇਗਾ ਇਹ ਜਿਹੀ ਜਨਾਨੀ ਦੇ?
ਕੁਛ ਨਹੀਂ ਬਈ ਬਈ ਮੇਰੇ ਤਾਂ ਲਿਖ ਕੇ ਦਿੱਤਾ ਵਾ, ਮੈਂ ਤਾਂ ਰੱਖਣੀ ਨਹੀਂ, ਮੈਂ ਘਰੇ ਵੀ ਨਹੀਂ ਵੜਦਾ ਉਹਨੂੰ।
ਜਨਾਨੀ ਨੂੰ ਛੱਡ ਕੇ ਪਰੇ ਕਰ ਤੂੰ।
ਮੈਂ ਤਾਂ ਉਹਨੂੰ ਕਿਹਾ ਉਹਦੇ ਕੋਲੇ ਜਾ ਨਾ।
ਇਹ ਕਿਸੇ ਮੁੰਡੇ ਨਾਲ ਗੱਲਬਾਤ ਕਰੀ ਜਾਂਦੀ ਸੀ, ਉਹ ਮੁੰਡੇ ਨਾਲ ਗੱਲਬਾਤ ਕੀਤੀ ਤੂੰ?
ਬਾਈ ਮੈਂ ਇਹਦੇ ਸਪੀਕਰ ਤੇ ਫੋਨ ਛੱਡ ਕੇ ਇਹਨੂੰ ਲਵਾਇਆ, ਮੈਂ ਕਿਹਾ ਲੈ ਉਹਨੂੰ ਪੁੱਛ, ਲੈ ਕੇ ਜਾਊ ਤੈਨੂੰ, ਹੁਣੀ ਲੈ ਕੇ ਜਾਊ। ਮੈਂ ਕਿਹਾ ਪਿਓ ਦਾ ਨਹੀਂ ਜੇ ਮੈਂ ਤੈਨੂੰ ਨਾਲ ਉਹਨੇ ਚੱਕ ਲਿਆ।
ਉਹਨੇ ਚੱਕਿਆ?
ਉਹ ਕਹਿੰਦਾ ਮੈਂ ਕੀ ਕਰਨਾ ਤੇਥੋਂ, ਕਹਿੰਦਾ ਨਾ ਤੂੰ ਉਹਦੇ ਘਰ ਵਾਲੀ ਦੀ ਹੋਈ ਆ, ਨਾ ਉਹਦੇ ਮਾਂ ਪਿਓ ਦੀ ਹੋਈ ਆ, ਮੇਰੀ ਕਿੱਥੋਂ ਹੋ ਜਾਏਗੀ? ਕਹਿੰਦਾ ਮੇਰੇ ਘਰੇ ਆ ਕੇ ਗਾਂਹ ਕਿਸੇ ਹੋਰ ਨਾਲ ਸਿੰਗ ਫਸਾ ਲਏਗੀ।
ਉਹਨੂੰ ਪਤਾ ਸੀਗਾ ਇਹਦਾ ਵਿਆਹ ਹੋਇਆ ਕੁੜੀ ਦਾ?
ਹਾਂ।
ਤੇ ਫਿਰ ਵੀ ਉਹ ਗੱਲ ਕਰੀ ਗਿਆ, ਬਾਅਦ ਚ ਮੁੱਕਰ ਗਿਆ।
ਬਾਅਦ ਚ ਮੁੱਕਰ ਗਿਆ। ਉਹਨੇ ਤਾਂ ਘਰ ਖਰਾਬ ਅਗਲੇ ਨੇ ਯਾਰ ਜਿਹੜੀ ਜ਼ਿੰਦਗੀ ਦੇ ਸਵਾਦ ਲੈਣੇ ਆ, ਇਹ ਵੇਖਣਾ ਤਾਂ ਇਹਨਾਂ ਨੇ ਆ ਨਾ।
ਫਿਰ ਕਹਿੰਦੇ ਹੁੰਦੇ ਵੀ ਜਦੋਂ ਆਪਦੇ ਖੋਟਾ ਹੋਵੇ ਫਿਰ ਦੂਜੇ ਬਗਾਨੇ ਨੂੰ ਕੀ
ਹਾਂ, ਆਪਾਂ ਬਗਾਨੇ ਨੂੰ ਕੀ ਕਹਾਂਗੇ? ਜਦੋਂ ਇਹਨੇ ਦੇਖਣਾ ਮੇਰਾ ਵਿਆਹ ਹੋਇਆ ਵਾ, ਕੱਲ੍ਹ ਨੂੰ ਜਵਾਕ ਹੋ ਜਾਂਦਾ ਸਾਡੇ, ਫੇਰ ਤਾਂ ਸਾਡਾ ਜਵਾਕ ਰੁਲ ਜਾਂਦਾ।
ਹੁਣ ਸਾਰ ਲੇਗਾ ਤੂੰ ਇਹਦੇ ਬਿਨਾਂ?
ਬਾਈ ਸਰਜੂ, ਮੈਂ ਕਹਿੰਦੇ ਹੁੰਦੇ ਨਾ, ਜੇ ਮੈਂ ਬਾਹਰ ਬੈਠਾ ਜੇ ਸੁਤਾ ਘਰੇ ਆ ਤਾਂ ਬੰਦਾ ਚਿੰਤਾ ਕਹਿੰਦੇ ਹੁੰਦੇ ਚਿਖਾ ਸਮਾਨ ਹੁੰਦੀ ਆ, ਤੇ ਮੈਂ ਉਹ ਮੇਰਾ ਖਹਿੜਾ ਛੁੱਟੂਗਾ। ਮੈਂ ਆਪਦਾ ਨਜ਼ਾਰੇ ਨਾਲ ਜਿੱਥੇ ਮਰਜ਼ੀ ਕੰਮ ਕਰੂੰਗਾ, ਐਂ ਤਾਂ ਨਹੀਂ ਭੈਣ ਨਾਲ ਮਗਰ ਐਂ ਹੋਊਗਾ ਵੀ ਕਿਤੇ ਆਇਆ ਨਾ ਬੈਠਾ ਹੋਵੇ, ਫੋਨ ਨਾ ਲਾਈ ਬੈਠੀ ਹੋਵੇ।
ਚਲੋ ਧੰਨਵਾਦ।
ਧੰਨਵਾਦ।
ਦੋਸਤੋ, ਇਹ ਖਬਰ ਜਿਹੜੀ ਤੁਹਾਡੇ ਕੋਲ ਮੈਂ ਲੈ ਕੇ ਆਇਆ, ਇੱਕ ਘਰ ਵਾਲੀ ਤੇ ਘਰ ਵਾਲੇ ਦੀ ਗੱਲ ਖਬਰ ਆ। ਬੈੱਡ ਦੇ ਉੱਤੇ ਪਏ ਆ ਦੋਨੇ, ਗੱਲਬਾਤ ਕਿਸੇ ਹੋਰ ਮੁੰਡੇ ਨਾਲ ਕਰ ਰਹੀ ਆ ਤੇ ਮੁੰਡੇ ਨੇ ਘਰ ਵਾਲੀ ਨੂੰ ਚੱਕ ਲਿਆ। ਜਦੋਂ ਚੱਕੀ ਤੇ ਕਹਿੰਦੀ ਮੈਂ ਗਲਤੀ ਹੋ ਗਈ ਮੈਥੋਂ, ਪੈਰੀ ਹੱਥ ਲਾਵੇ ਤੇ ਬਥੇਰਾ ਕੁਛ ਸਮਝਾਇਆ ਪਰ ਨਹੀਂ ਸਮਝੀ। ਕਹਿੰਦੀ ਮੈਂ ਉਹਦੇ ਨਾਲ ਹੀ ਰਹਿਣਾ। ਇੱਕ ਦੇ ਬਜਾਏ ਤਿੰਨ ਤਿੰਨ ਬॉयਫ੍ਰੈਂਡ ਰੱਖੀ ਬੈਠੀ ਆ ਤੇ ਘਰ ਵਾਲੇ ਨੂੰ ਕਹਿੰਦੀ ਤੈਨੂੰ ਮੈਂ ਸਮਝਣਾ ਨਹੀਂ ਚਾਹੁੰਦੀ, ਠੀਕ ਹੈ। ਕਹਿੰਦੀ ਤੂੰ ਮੇਰਾ ਕੀ ਕਰ ਲਏਗਾ। ਬਥੇਰਾ ਕੁਝ ਹੋਇਆ। ਜਿਹੜੀ ਤੁਸੀਂ ਖਬਰ ਵੇਖੀ ਹੈ, ਇਹਦੇ ਵਿੱਚ ਧਿਆਨ ਨਾਲ ਵੇਖ ਲਿਓ, ਕੁੜੀ ਦੀ ਗਲਤੀ ਹੈ ਜਾਂ ਮੁੰਡੇ ਦੀ ਗਲਤੀ ਆ। ਬੰਦਾ ਇੱਕ ਨਾਲ ਸਾਰ ਲੈਂਦਾ ਤੇ ਜਨਾਨੀ ਤਿੰਨ ਤਿੰਨ ਰੱਖੀ ਬੈਠੀ ਹੈ, ਤਿੰਨ ਤਿੰਨ ਨਾਲ ਹੀ ਸਰਦਾ ਉਹਦਾ ਪਿਆ ਯਾਰ। ਇਹ ਕਿੱਧਰ ਜਾ ਰਹੀ ਹੈ? ਜਾਂ ਤਾਂ ਬੰਦਾ ਵਿਆਹ ਕਰਾ ਲੇ ਜਾਂ ਨਾ ਕਰਾਵੇ, ਫਿਰ ਆਪਦਾ ਧਿਆਨ ਨਾਲ ਰਵੇ। ਸਾਡੀ ਵੀਡੀਓ ਕੋਈ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸਿੱਧੇ ਪਾਸੇ ਗਲਤ ਪਾਸੇ ਲੈ ਕੇ ਜਾਣਾ ਤੁਹਾਡੀ ਜ਼ਿੰਮੇਵਾਰੀ ਹੈ। ਧੰਨਵਾਦ।